Canada ਜਾਣ ਵਾਲਾ ਪਹਿਲਾ ਸਿੱਖ ਕੌਣ ਸੀ? ਅੱਜ ਦੇ ਟਾਈਮ ਵਿੱਚ ਬੜੇ ਲੋਕ ਜਿਹੜੇ Canada ਗਏ ਨੇ ਤੇ ਉੱਥੇ ਜਾ ਕੇ ਵਧੀਆ ਬਿਜ਼ਨਸ ਵੀ ਸੈੱਟ ਕੀਤੇ ਨੇ, ਪਰ ਬੜੇ ਘੱਟ ਲੋਕ ਜਾਣਦੇ ਸੀ ਪਹਿਲਾ ਪੰਜਾਬੀ ਕਿਵੇਂ ਗਿਆ ਸੀ ਤੇ ਕਿਸ ਨੇ ਬੁਲਾਇਆ ਸੀ। ਇਹ ਗੱਲ ਹੈ ਜੀ 1897 ਦੀ, ਜਦੋਂ ਭਾਰਤ ਉੱਪਰ ਬ੍ਰਿਟਿਸ਼ ਰਾਜ ਦਾ ਕਬਜ਼ਾ ਸੀ। ਉਸ ਵੇਲੇ keser singh ਇੱਕ ਰਸਾਲਦਾਰ ਮੇਜਰ ਸੀ ਅੰਗਰੇਜ਼ਾਂ ਦੀ ਸੈਨਾ ਦੇ ਵਿੱਚ। Keser singh ਨੇ ਕਈ ਵਾਰੀ ਆਪਣੀ ਬਹਾਦਰੀ ਅੰਗਰੇਜ਼ਾਂ ਨੂੰ ਦਿਖਾਈ ਸੀ ਤੇ ਉਸ ਦੀ ਬਹਾਦਰੀ ਤੋਂ ਖੁਸ਼ ਹੋ ਕੇ ਅੰਗਰੇਜ਼ਾਂ ਨੇ ਕਈ ਵਾਰੀ ਉਸ ਨੂੰ ਸਨਮਾਨਿਤ ਵੀ ਕੀਤਾ ਸੀ। ਤੇ ਇੱਕ ਵਾਰੀ ਜਦੋਂ Canada ਦੇ ਵਿੱਚ ਕਵੀਨ ਵਿਕਟੋਰੀਆ ਦਾ ਡਾਇਮੰਡ ਜੁਬਲੀ ਦਾ ਪ੍ਰੋਗਰਾਮ ਸੀ, ਤਾਂ ਉਸ ਵੇਲੇ ਜਿਹੜਾ keser singh ਨੂੰ ਉੱਥੇ ਬੁਲਾਇਆ ਗਿਆ, ਤਾਂ ਉਹ ਪਹਿਲਾ ਸਿੱਖ ਮੰਨਿਆ ਜਾਂਦਾ keser singh ਵੀ ਉਹੀ Canada ਗਿਆ ਸੀ। Keser singh ਦੇ ਨਾਲ ਕੁਝ ਹੋਰ ਵੀ ਸਾਥੀ ਸੀ, ਪਰ ਸਾਰੇ ਹੀ ਪ੍ਰੋਗਰਾਮ ਖਤਮ ਹੁੰਦੇ ਮੁੜ ਆਏ, ਪਰ keser singh ਉੱਥੇ ਹੀ ਰਹਿ ਗਿਆ ਸੀ। Keser singh ਤੋਂ ਬਾਅਦ ਹੋਰ ਵੀ ਕਈ ਪੰਜਾਬੀ ਗਏ, ਜਿਵੇਂ ਆਪਾਂ ਗਦਰੀ ਯੋਧੇ ਵਾਲੇ ਬਾਬਿਆਂ ਦੀ ਗੱਲ ਕਰੀਏ ਤੇ ਹੋਰ ਵੀ ਕਈ ਪੰਜਾਬੀ ਜਿਹੜੇ Canada ਚਲੇ ਗਏ ਸੀ। ਤਾਂ ਦੋਸਤੋ, ਇਸ ਤਰ੍ਹਾਂ ਜਿਹੜੇ ਪੰਜਾਬੀਆਂ ਦੇ ਉੱਥੇ ਜਾ ਕੇ ਪੈਰ ਲੱਗੇ ਸੀ। ਅਮਰਿੰਦਰ ਗਿੱਲ ਦੀ ਤੁਸੀਂ ਇੱਕ ਫਿਲਮ ਵੇਖੀ ਹੋਣੀ, ਛੱਲਾ ਮੁੜ ਕੇ ਨਹੀਂ ਆਇਆ, ਤਾਂ ਉਸ ਦੇ ਵਿੱਚ ਪੰਜਾਬੀ ਜਿਹੜੇ Canada ਜਾ ਕੇ ਸਟਰਗਲ ਕਰਦੇ ਆ, ਤਾਂ ਕਿਵੇਂ ਉੱਥੇ ਜਾ ਕੇ ਰਹਿਣਾ ਸਹਿਣਾ ਹੁੰਦਾ ਤੇ ਕਿਵੇਂ ਉੱਥੇ ਹੀ ਜਿਹੜੇ ਵੱਸ ਜਾਂਦੇ ਆ, ਉਹ ਸਾਰਾ ਫਿਲਮ ਦੇ ਵਿੱਚ ਜਿਹੜਾ ਦਿਖਾਇਆ ਹੁੰਦਾ ਹੈਗਾ। ਤਾਂ ਦੋਸਤੋ, keser singh ਤੇ ਉਹ ਫਿਲਮ ਨਹੀਂ ਬਣੀ ਸੀ ਹਾਲਾਂਕਿ, ਪਰ ਫਿਰ ਵੀ ਅਮਰਿੰਦਰ ਗਿੱਲ ਨੇ ਕੁਝ ਉਹਦੇ ਵਿੱਚ ਦਿਖਾਇਆ ਵੀ ਕਿਵੇਂ ਪੰਜਾਬੀਆਂ ਦੇ ਉੱਥੇ ਆ ਕੇ ਪੈਰ ਲੱਗੇ ਸੀ। ਪਰ ਦੱਸਿਆ ਜਾਂਦਾ ਵੀ keser singh ਹੀ ਪਹਿਲਾ ਪੰਜਾਬੀ ਸੀ ਜਿਹੜਾ Canada ਦੀ ਧਰਤੀ ਤੇ ਗਿਆ ਸੀ ਤੇ ਕਵੀਨ ਵਿਕਟੋਰੀਆ ਦੀ ਡਾਇਮੰਡ ਜੁਬਲੀ ਤੇ ਗਿਆ ਸੀ। Keser singh ਦੁਬਾਰਾ ਜਿਹੜਾ ਮੁੜ ਕੇ ਨਹੀਂ ਆਇਆ। ਹੁਣ ਜਿਹੜੇ ਪੰਜਾਬੀ Canada ਜਾਂਦੇ ਆ, ਉਹਨਾਂ ਦਾ 20 ਤੋਂ 25 ਲੱਖ ਰੁਪਈਆ ਜਿਹੜਾ ਆਰਾਮ ਨਾਲ ਖਰਚਾ ਆ ਜਾਂਦਾ, ਪਰ ਉਸ ਵੇਲੇ ਅੰਗਰੇਜ਼ ਜਿਨ੍ਹਾਂ ਤੋਂ ਖੁਸ਼ ਹੁੰਦੇ ਸੀ, ਉਹਨਾਂ ਨੂੰ ਹੀ Canada ਦੇ ਵਿੱਚ ਬੁਲਾਉਂਦੇ ਸੀ ਤੇ ਉਹਨਾਂ ਵਿੱਚੋਂ ਇੱਕ keser singh ਸੀ। Keser singh ਨੂੰ ਬਹੁਤ ਘੱਟ ਲੋਕ ਜਾਣਦੇ ਆ। ਵੀਡੀਓ ਬਣਾਉਣ ਦਾ ਮਕਸਦ ਸਿਰਫ ਇਹ ਆ ਵੀ ਪਤਾ ਲੱਗ ਜੇ, ਪਰ keser singh ਨੂੰ ਬਹੁਤਾ ਯਾਦ ਨਹੀਂ ਕੀਤਾ ਜਾਂਦਾ, ਇਹਦਾ ਵੀ ਕੋਈ ਰੀਜ਼ਨ ਹੋ ਸਕਦਾ ਹੈਗਾ। ਤਾਂ ਪਹਿਲਾ ਸਿੱਖ keser singh ਨੂੰ ਹੀ ਮੰਨਿਆ ਜਾਂਦਾ ਵੀ ਉਹੀ ਗਿਆ ਸੀ Canada ਦੇ ਵਿੱਚ, ਉਸਨੇ ਹੀ ਜਿਹੜਾ ਆ ਦਰਵਾਜ਼ੇ ਖੋਲ੍ਹੇ ਸੀ। ਉਸ ਤੋਂ ਬਾਅਦ ਪੰਜਾਬੀ ਬਹੁਤ ਲੋਕ ਜਿਹੜੇ ਉੱਥੇ ਗਏ ਆ। ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ, ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ।